ਪੰਜਾਬ ਦੀਆਂ ਧੀਆਂ ਦਾ ਵਿਦੇਸ਼ਾਂ ਵਿੱਚ ਵਿਆਹ ਤੇ ਫਿਰ ਧੋਖਾ ਕਈ ਵਾਰ ਵੇਖਿਆ ਹੋਵੇਗਾ ਪਰ ਕਿਤੇ ਘੱਟ ਹੀ ਵੇਖਿਆ ਹੋਵੇਗਾ ਕਿ ਪੰਜਾਬ ਦੀ ਧੀ ਆਪਣੇ ਨਾਲ ਹੋਈ ਜ਼ਿਆਦਤੀ ਦਾ ਇਨਸਾਫ ਲੈਣ ਵਿਦੇਸ਼ਾਂ ਵਿੱਚ ਗਈ ਹੋਵੇ ਪਰ ਅੱਜ ਇੱਕ ਵਿਦੇਸ਼ਾਂ ਤੋਂ ਵਿਦੇਸ਼ੀ ਧੀ ਆਪਣੇ ਨਾਲ ਹੋਈ ਜ਼ਿਆਦਤੀ ਦਾ ਇਨਸਾਫ ਲੈਣ ਲਈ ਪੰਜਾਬ ਪਹੁੰਚ ਚੁੱਕੀ ਹੈ ਅਤੇ ਆਪਣੇ ਨਾਲ ਹੋਈ ਜ਼ਿਆਦਤੀ ਦੇ ਇਨਸਾਫ ਲਈ ਐਫਪੀ ਕਪੂਰਸਰਾਂ ਨੂੰ ਗੋਹਾਰ ਲਗਾ ਰਹੀ ਹੈ 2011 ਦੇ ਵਿੱਚ ਅਮਰੀਕਾ ਦੀ ਰਹਿਣ ਵਾਲੀ ਸੋਨੀਆ ਜਿਸ ਦੀ ਮੁਲਾਕਾਤ ਕਪੂਰਥਲਾ ਜ਼ਿਲ੍ਹੇ ਦੇ ਸਤਨਾਮ ਸਿੰਘ ਦੇ ਨਾਲ ਹੋਈ ਸਤਨਾਮ ਸਿੰਘ ਨੇ ਆਪਣੇ ਸਰੀਰ ਤੇ ਟੈਟੂ ਬਣਾ ਕੇ ਸੋਨੀਆ ਨੂੰ ਪਹਿਲੇ ਇਮਪ੍ਰੈਸ ਕੀਤਾ ਤੇ ਫਿਰ ਪ੍ਰਪੋਜ਼ ਕੀਤਾ ਸੋਨੀਆ ਨੇ ਵੀ ਪਹਿਲੇ ਹਾਂ ਕੀਤੀ ਤੇ ਫਿਰ ਕੋਟ ਮੈਰਿਜ ਕੀਤੀ ਇਸ ਤੋਂ ਇਲਾਵਾ ਸਿੱਖ ਰੀਤੀ ਰਿਵਾਜਾਂ ਦੇ ਨਾਲ ਵਿਆਹ ਵੀ ਕੀਤਾ ਤੇ ਆਪਣਾ ਨਾਮ ਸੋਨੀਆ ਸਿੰਘ ਰੱਖ ਲਿਆ ਮਿਲੀ تھی 2011 ਫੇ 9 ਸੈਪਟੈਂਬਰ ਕੇ 9 ਤਾਰੀਖ ਨੂੰ ਆਰ ਸੈ ਉਸ ਦਿਨ ਮਿਲਨੇ ਕੇ ਬਾਅਦ ਉਸ ਫਿਰ ਸੈਪਟੈਂਬਰ 7 ਸਿਨ ਨੇ ਮੈਨੂੰ ਪ੍ਰਪੋਜ਼ ਕੀਤਾ ਉਸਨੇ ਮੇਰਾ ਨਾਮ ਦਾ ਟੈਟੂ ਬਣਾ ਕੇ ਮੈਨੂੰ ਸਰਪ੍ਰਾਈਜ਼ ਕੀਤਾ دو ہزار بارہ پہ سپٹمبر سکس پہ ہم نے کورٹ پہ شادی کر لیا کورٹ پہ شادی کر کے اس سے پہلے ہم نے گردوارہ پہ شادی کیا واشنگٹن سیاٹول کا گردوارہ ہے گردوارہ پہ دین میں بھی ستنام سنگھ سے شادی کر کے پھر اس کو گرین کارڈ دلایا پکا کرایا سب کچھ ٹھیک تھا بہت پیار کرتا تھا میرا فیملی ممبر بھی اسے ایکسیپٹ کر لیا تھا سبھی ٹھیک سے چل رہا تھا مگر جب اس کا گرین کارڈ آ گیا وہ وہ ان کے گھر والے ٹوٹلی بدل گئے کوئی میں اسے ٹھیک سے بات نہیں کر رہے ست تو مجھے بلوکی کر دیا اور دھمکی دیے جا رہے ہیں جو میرے گھر کبھی بھی مت جانا مجھے مروا دیں گے ابھی میں انڈیا آئی ہوں انڈیا کا پولیس کا مجھے پروٹیکشن چاہیے مجھے ہیلپ چاہیے مجھے میرا گھر جانا ہے میں ابھی تک ہمارا ڈیورس نہیں ہوا اس نے مجھے ڈیورس لیٹر بھیجا بٹ میں نے ابھی تک ڈیوورس ایکسیپٹ نہیں کیا میرے ممی جی ڈیڈی جی کو سمجھانا چاہتی ہوں ایسے کسی کے لائف کے ساتھ وہ نا میرا بھی لائف ہے ਤੋ ਮੁੰਜੇ ਅੱਭੀ ਲੀਗਲੀ ਸਭ ਕੁਛ ਉਸਕੇ ਘਰ ਜਾਣਾ ਹੈ ਬਾਤ ਕਰਨਾ ਹੈ ਕੌਨਿਆ ਸਿੰਘ ਨੇ 7 ਸਾਲ ਤੱਕ ਸਤਨਾਮ ਸਿੰਘ ਨੂੰ ਆਪਣੀ ਤਨਖਾਹ ਵੀ ਦਿੱਤੀ ਤੇ ਉਸਨੂੰ ਅਮਰੀਕਾ ਦੇ ਵਿੱਚ ਪੱਕੇ ਵੀ ਕਰਵਾਇਆ ਬਸ ਫੇਰ ਕੀ ਸੀ ਗ੍ਰੀਨ ਕਾਰਡ ਮਿਲਦੇ ਹੀ

وہاں تو ویکلی ملتا تھا مجھے ویکلی سات سو ڈالر ملتا تھا سات دن کام کرتی تھی سم ٹائمس سات سو پچاس سم ٹائمس سات سو سم ٹائمس اگر آرڈلی چلی آئی تو تھوڑا کٹ ہوتا تھا انہوں نے ان کے فیملی کے کی آتے جاتے رہتے تھے مجھ بہت پیار دیا پیار کیا جب ان کا گرین کارڈ آ گیا جس دن گرین کارڈ آیا بارہ بجے گرین کارڈ ایشو ہوا اس نے مجھے ایک بجے ہی ہٹ ہی ہی کرنا شروع کیا اس نے مجھے بہت مارا پھر میں سیلف ڈیفینس کے لیے دھکا دیا میں ناخو نوکھوں لگ گیا میں پولیس کال کیا وہ لائک پکا ہونے کے بعد ہی ٹوٹلی وہ بدل گئے اس کے فل فیملی میرا فون لینا بند کر دیا ਮੈਂ ਸਾਤ 7 ਮਨਸੇ ਕੰਟੀਨਿਊਸਲੀ ਫੈਮਿਲੀ ਸੇ ਕੰਟੈਕਟ ਕਰਨੇ ਦਾ ਕੋਸ਼ਿਸ਼ ਕਰ ਰਹੀ ਥੀ ਸਤਨਾਮ ਸੇ ਕੰਟੈਕਟ ਕਰਨੇ ਦਾ ਕੋਸ਼ਿਸ਼ ਕਰ ਰਹੀ ਥੀ ਗ੍ਰੀਨ ਕਾਰਡ ਮਿਲਦੇ ਹੀ ਸਤਨਾਮ ਸਿੰਘ ਨੇ ਸੋਨੀਆ ਸਿੰਘ ਨੂੰ ਉੱਥੇ ਹੀ ਛੱਡ ਦਿੱਤਾ ਅਤੇ ਜੋ ਮਾਪੇ ਉਸ ਦੇ ਉਸ ਨੂੰ ਧੀਰਾ ਨਹੀਂ ਕਹਿੰਦੇ ਸਨ ਉਹਨਾਂ ਨੇ ਉਸ ਨੂੰ ਪਛਾਨਣ ਤੋਂ ਵੀ ਨਾ ਕਰ ਦਿੱਤੀ ਜਾਤੇ ਸੀ ਮੇਰੇ ਇਸ ਕੰਪਿਊਟਰ ਦੀ ਕੋਈ ਰੱਟ ਕੇ ਮੰਗ ਨਹੀਂ ਮਾਤਾ ਜੀ ਤੁਸੀਂ ਇੱਥੇ ਆ ਕੇ ਵੀਜ਼ ਲੈਣ ਆਏ ਤੁਸੀਂ ਕੀ ਕਰਨ ਕੀ ਰੋੜ ਤੁਹਾਨੂੰ ਕੋਈ ਲੋਨੀ ਚਲੋ ਨਹੀਂ ਛੱਡੋ ਤੁਹਾਡੇ ਕੋ ਜਿਹੜੀ ਤੁਹਾਡੀ ਨੂਰ ਆਈ ਹੈ ਕੋਈ ਗੱਲ ਨਹੀਂ ਪਾਫ ਕਰਨ ਦੀ ਮੈਂ ਕਾ ਪਾਈ ਹੋ ਰਿਹਾ ਮੈਂ ਠੀਕ ਨਹੀਂ ਜੀ ਲਾਈਟ ਆ ਰਹੀ ਹੈ ਮੈਨੂੰ ਕੋਈ ਪਤਾ ਨਹੀਂ ਗੱਟ ਕੁਝ ਤੁਸੀਂ ਰਾਮ ਸਿੰਘ ਤੇ ਕੀ ਲੱਗਦੇ ਹੋ ਫਤ ਲੱਗਦੇ ਹੋ ਤੁਸੀਂ ਆਪਣੇ ਨੋ ਨੂੰ ਐਕਸੈਪਟ ਕਰਦੇ ਹੋ ਕਿ ਨਹੀਂ ਜਦ ਕਿ ਲੀਗਲ ਉਹਦਾ ਤਲਾਕ ਨਹੀਂ ਹੋਇਆ ਫਤ ਰੱਖੀ ਕੋਈ ਨਹੀਂ ਤੇ ਮੈਂ ਕਿਹਾ ਮੇਰੀ ਗੱਲ ਸੁਣ ਲੈ ਆਓ ਯਾਰ ਨਹੀਂ ਬੈਠਦੇ ਫਿਕਰ ਨਾ ਕਰੋ ਕੋਈ ਕਾਗਜ਼ ਨਾ ਕੋਈ ਬਾਤ ਹਾਂਜੀ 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 ਇੱਕ ਮਿੰਟ ਪਰ ਮੈਡਮ ਬਹੁਤ ਗੰਦੇ تھے ਅੱਜ ਮੈਂ ਇੱਥੇ ਆਈ ممی جی کا پونے لگی تھی مجھے خوش کیا تھوڑا سا چلو اس سے آئی مین آپ کے ساسر سسر کا نام کیا ہے کابل سنگھ مائی فادر ان لا اینڈ مدر ان لاء سرجیت کور کیونکہ ستنام کو گرین کارڈ آ گیا وہ پکا ہو گیا انہوں نے ابھی ستنام کا رشتہ کہیں اور کرنے کا ٹرائی کر رہے ہیں مجھے پتہ چلا کسی اور کے ذرا جسویندر پر رمپی مایانی یا مائنی وہاں yeah, پر yeah. ਯਾ ਮਿਆਨੀ ਉਹ ਘਰ ਰਹਿਣ ਵਾਲੀ ਸੁਮਵਲੀ ਨੇ ਮੈਨੂੰ ਬੋਲਾ ਉਸਦੇ ਰਿਸ਼ਤਾ ਬਾਤੇ ਚੱਲ ਰਹੇ ਹੁਣ ਇਸ ਮਾਮਲੇ ਵਿੱਚ ਥਤਰਾਮ ਸਿੰਘ ਦੀ ਮੂੰਹ ਬੋਲੀ ਭੈਣ ਹੀ ਸੋਨੀਆ ਸਿੰਘ ਦੀ ਮਦਦ ਕਰ ਰਹੀ ਹੈ ਦਸੂਹਾ ਤੋਂ ਲਾਈਵ ਸਿਟੀ న్యూਸ ਲਈ ਧਰਮਪਾਲ ਵਿਕਰਮ ਸੌਂਦੀ ਦੀ ਖਾਸ ਰਿਪੋਰਟ